ਬ੍ਰੇਕ ਤੋਂ ਬਾਅਦ ਆਪ ਸਾਰਿਆਂ ਦਾ ਇਸ ਪ੍ਰੋਗਰਾਮ ਗਿਆਨ ਕੀ ਆਈ ਆਂਧੀ ਵਿੱਚ ਸਵਾਗਤ ਹੈ। ਅੱਜ ਦਾ ਜੋ ਅਸੀਂ ਵਿਸ਼ਾ ਚੂਜ਼ ਕੀਤਾ ਹੈ ਉਹ ਹੈ ਜ਼ਾਤ ਪਾਤ, ਵੀ ਕਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਸਾਨੂੰ ਜ਼ਾਤ ਪਾਤ ਤੋਂ ਕੱਢਿਆ ਔਰ ਸਿੱਖ ਕੌਮ ਅੱਜ ਦੁਬਾਰਾ ਜ਼ਾਤਾਂ ਪਾਤਾਂ ਦੇ ਦਲਦਲ ਦੇ ਵਿੱਚ ਧਸਦੀ ਜਾ ਰਹੀ ਹੈ। ਸੋ ਹੁਣ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਦਲਜੀਤ ਸਿੰਘ ਡਰਬੀ ਤੋਂ, ਜੋ ਇੱਕ ਚੰਗੇ ਸਿੱਖ ਸਕੋਲਰ ਨੇ। ਵੀਰ ਜੀ, ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਆਪ ਜੀ ਕੀ ਪੁੱਛਣਾ ਚਾਹੋਗੇ?
ਡਾਕਟਰ ਦਲਜੀਤ ਸਿੰਘ ਜੀ, ਆਪ ਇੱਕ ਅੱਛੇ ਸਿੱਖ ਸਕਾਲਰ ਹੋ। ਮੈਂ ਆਪ ਜੀ ਨੂੰ ਸਵਾਲ ਪੁੱਛਣਾ ਚਾਹੁੰਦਾ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜਿਸ ਤਰ੍ਹਾਂ ਲਫ਼ਜ਼ ਆਏ ਨੇ, ਫੱਕੜ ਜਾਤੀ ਫੱਕੜ ਨਾਉ, ਸਭਨਾ ਜੀਆਂ ਏਕਾ ਛਾਉ, ਜਾਂ ਸਤਿਗੁਰ ਮੇਰੀ ਜਾਤ ਗਵਾਈ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਪਰਮੇਸ਼ਵਰ ਆਜ਼ਾਦ ਹੈ, ਸਿੱਖ ਵੀ ਆਜ਼ਾਦ ਹੈ, ਸਿੱਖ ਦੀ ਕੋਈ ਜ਼ਾਤ ਪਾਤ ਨਹੀਂ। ਇਸ ਤਰ੍ਹਾਂ ਦੇ ਉਪਦੇਸ਼ ਹੁੰਦੇ ਆ ਸਾਡੀ ਪੰਜਾਬ ਦੀ ਧਰਤੀ ਤੇ, ਜਿੱਥੇ ਸਤਿਗੁਰੂ ਨੇ ਇਹ ਹੋਕਾ ਦਿੱਤਾ, ਇਹ ਆਵਾਜ਼ ਉਠਾਈ, ਸਿੱਖ ਦੀ ਕੋਈ ਜ਼ਾਤ ਨਹੀਂ। ਉਸੇ ਸਿੱਖ ਮਤ ਵਿੱਚ, ਸਿੱਖ ਮਤ ਨੇ ਸਾਰੀ ਦੁਨੀਆ ਨੂੰ ਇਹ ਪੈਗਾਮ ਸੁਨੇਹਾ ਦੇਣਾ ਸੀ, ਦੁਨੀਆ ਵਾਸਤੇ ਇੱਕ ਮਾਡਲ ਬਣ ਕੇ ਵਿਚਰਨਾ ਸੀ, ਇੱਕ ਮਾਡਲ ਪੇਸ਼ ਕਰਨਾ ਸੀ ਸਿੱਖੀ ਦਾ, ਉਹੀ ਸਿੱਖ ਅੱਜ ਜ਼ਾਤ ਪਾਤ ਦੇ ਦਲਦਲ ਵਿੱਚ ਫਸ ਚੁੱਕੇ ਨੇ। ਇਸ ਬਾਰੇ ਆਪ ਜੀ ਦੇ ਕੀ ਵਿਚਾਰ ਨੇ?
ਜੀ ਪਰਮਜੀਤ ਸਿੰਘ ਕੇਸਰੀ ਜੀ, ਆਪ ਜੀ ਨੇ ਬਹੁਤ ਅੱਛਾ ਸਵਾਲ ਕੀਤਾ ਹੈ ਕਿ ਕੀ ਜਾਤ ਪਾਤ ਜਿਹੜੀ ਹੈ ਪ੍ਰਵਾਨ ਹੈ।
ਹਾਂਜੀ, ਬਿਲਕੁਲ,
ਮੈਂ ਇਹ ਬੇਨਤੀ ਕਰਾਂਗਾ ਕਿ ਸਤਿਗੁਰਾਂ ਨੇ ਸਾਨੂੰ ਜਾਤ ਪਾਤ ਸਾਡੀ ਇੱਕੋ ਹੀ ਕਰ ਦਿੱਤੀ ਹੈ।
ਹਾਂਜੀ, ਹਾਂਜੀ,
ਖਾਲਸੇ ਦੀ ਕੋਈ ਜਾਤ ਪਾਤ ਨਹੀਂ ਹੈ। ਖਾਲਸੇ ਨੂੰ ਜਦੋਂ ਇੱਕ ਅੰਮ੍ਰਿਤ ਦੇ ਬਾਟਾ ਇੱਕੇ ਦੇ ਵਿੱਚੋਂ ਅੰਮ੍ਰਿਤ ਛਕਾਇਆ ਗਿਆ ਹੈ ਤੇ ਉਸ ਵੇਲੇ ਸਤਿਗੁਰਾਂ ਨੇ ਸਾਰਿਆਂ ਨੂੰ ਅਭੇਦ ਕਰ ਦਿੱਤਾ।
ਹਾਂਜੀ,
ਪੰਜ ਪਿਆਰੇ ਵੀ ਸਤਿਗੁਰਾਂ ਨੇ ਵੱਖ-ਵੱਖ ਜਾਤਾਂ ਵਿੱਚੋਂ ਲੈ ਕੇ ਉਹਨਾਂ ਦੀ ਸਾਜਨਾ ਕੀਤੀ ਔਰ ਉਹ ਪ੍ਰਤੀਕ ਸੀ ਕਿ ਮਨੁੱਖ ਜਾਤੀ ਸਾਰੀ ਇੱਕ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।
ਬਿਲਕੁਲ,
ਜੋ ਵੀ ਕਿਸੇ ਵੀ ਜਾਤ ਚੋਂ ਆਵੇ, ਜਦ ਉਹ ਅੰਮ੍ਰਿਤ ਛਕ ਲੈਂਦਾ ਹੈ ਤੇ ਉਹਦੀ ਜਾਤ ਖਤਮ ਹੋ ਜਾਂਦੀ ਹੈ।
ਹਾਂਜੀ,
ਵੈਸੇ ਵੀ ਮਨੁੱਖ ਦੀ ਜਾਤ ਇੱਕ ਹੀ ਹੈ, ਮਨੁੱਖ ਮਨੁੱਖ ਦੇ ਵਿੱਚ ਭੇਦਭਾਵ ਕਰਨਾ ਇਹ ਜਹਾਲਤ ਹੈ।
ਹਾਂਜੀ,
ਸਿੱਖੀ ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ। ਗੁਰੂ ਨਾਨਕ ਸਾਹਿਬ ਤੇ ਨੀਚਾਂ ਦੇ ਨਾਲ ਜਾਂਦੇ ਹਨ, ਨੀਚਾਂ ਅੰਦਰ ਨੀਚ ਜਾਤ, ਨੀਚਾਂ ਦੇ ਨਾਲ ਮਿਲ ਵਰਤ ਕੇ ਖੁਸ਼ ਹੁੰਦੇ ਹਨ। ਸਾਡੇ ਕੋਲ ਤੀਜੇ ਪਾਤਸ਼ਾਹ ਦੀ ਵੀ ਉਦਾਹਰਨ ਹੈ। ਈਵਨ ਅਕਬਰ ਨੂੰ ਵੀ ਸੰਗਤ ਦੇ ਵਿੱਚ, ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਣਾ ਪਿਆ।
ਹਾਂਜੀ।
ਤੇ ਪੰਗਤ ਦਾ ਅਸੂਲ ਇਹੀ ਹੈ ਕਿ ਉੱਚਾ ਨੀਵਾਂ, ਜਾਤ ਪਾਤ, ਕਾਸਟ, ਕਰੀਡ ਸਭ ਖਤਮ ਕਰਕੇ ਇੱਕ ਜਗ੍ਹਾ ਤੇ ਇੱਕ ਸਮਾਨ ਬੈਠ ਕੇ ਏਕ ਪਿਤਾ ਕੇ ਬਾਰਕ ਹੋ ਕੇ ਲੰਗਰ ਛਕਣਾ, ਉੱਥੇ ਜਾਤ ਪਾਤ ਸਾਡੀ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡੇ ਸਮਾਜਿਕ ਵਿਹਾਰ ਦੇ ਵਿੱਚ ਵੀ ਜਾਤ ਪਾਤ ਖਤਮ ਹੋਣੀ ਚਾਹੀਦੀ ਹੈ, ਜੋ ਹੁਣ ਹੋਣੀ ਸ਼ੁਰੂ ਹੋਈ ਹੈ, ਪਰ ਅਜੇ ਵੀ ਸਾਨੂੰ ਬਹੁਤ ਲੰਮਾ ਪੈਂਡਾ ਕਰਨਾ ਪੈਣਾ। ਪੰਜਾਬ ਦੇ ਵਿੱਚ ਬਦਕਿਸਮਤੀ ਦੇ ਨਾਲ ਰਿਵਰਸ ਗੇਅਰ ਵੀ ਲੱਗ ਗਿਆ ਹੈ ਤੇ ਜਾਤ ਪਾਤ ਨੂੰ ਉਭਾਰਿਆ ਵੀ ਜਾ ਰਿਹਾ ਹੈ, ਜੋ ਚੰਗੀ ਗੱਲ ਨਹੀਂ ਤੇ ਨਾ ਹੀ ਧਰਮ ਨੂੰ ਇਹ ਮਨਜ਼ੂਰ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਡਾਕਟਰ ਸਾਹਿਬ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਇੰਨੇ ਸੋਹਣੇ ਵਿਚਾਰ ਸੰਗਤਾਂ ਦੇ ਨਾਲ ਸਾਂਝ ਪਾਏ। ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਜੀ ਨੇ ਦੱਸਿਆ, ਪੰਜਾਬ ਦੀ ਧਰਤੀ ਤੇ ਇੰਨੀ ਜ਼ਾਤ ਪਾਤ ਵੱਧ ਰਹੀ ਹੈ, ਸਾਡੇ ਧਰਮ ਅਸਥਾਨਾਂ ਤੇ ਵੀ ਕਿੰਨੀ ਜ਼ਾਤ ਪਾਤ ਹੈ, ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਹੋਏ ਨੇ।
ਬਿਲਕੁਲ।
ਮੈਂ ਇੱਕ ਨਿੱਕੀ ਜਿਹੀ ਘਟਨਾ, ਉਹਦੇ ਵਿੱਚ ਕੁਝ ਹਾਸ ਰਸ ਵੀ ਹੈ, ਮੈਂ ਸੰਗਤਾਂ ਨਾਲ ਸਾਂਝ ਪਾਵਾਂ। ਇੱਕ ਸਿੱਖ ਵਿਦਵਾਨ ਨੇ ਬੜੇ ਪਿਆਰੇ ਬਚਨ ਆਖੇ, ਕਹਿੰਦੇ ਇੱਕ ਵਾਰੀ ਬਾਬਾ ਨਾਮਦੇਵ ਜੀ ਆਪਣੇ ਭਗਵਾਨ ਨੂੰ ਮਿਲਣ ਵਾਸਤੇ ਜਦੋਂ ਮੰਦਰ ਜਾ ਰਹੇ ਨੇ, ਪੌੜੀਆਂ ਦੀ ਉਹ ਜਿਹੜੀਆਂ ਪੌੜੀਆਂ ਸਨ, ਇੱਕ ਇੱਕ ਪੌੜੀ ਕਰਕੇ ਉੱਤੇ ਚੜ੍ਹਦੇ ਨੇ। ਪੁਜਾਰੀ ਨੇ ਵੇਖਿਆ ਇੱਕ ਨੀਵੀਂ ਜ਼ਾਤ ਵਾਲਾ ਬੰਦਾ ਮੰਦਰ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ, ਉਹਨੇ ਧੱਕਾ ਮਾਰਿਆ ਤੇ ਬਾਬਾ ਨਾਮਦੇਵ ਜੀ ਪੌੜੀਆਂ ਤੋਂ ਡਿੱਗਦਿਆਂ ਜ਼ਮੀਨ ਤੇ ਆਣ ਬੈਠੇ। ਜਿਸ ਤਰ੍ਹਾਂ ਅਸੀਂ ਗੁਰਬਾਣੀ ਵਿੱਚ ਵੀ ਪੜ੍ਹਦੇ ਹਾਂ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ, ਹੀਨੜੀ ਜ਼ਾਤ ਮੇਰੀ ਜਾਦਿਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ।
ਦੇਹਰੇ ਆਇਆ ਕਾਹੇ ਕੋ ਆਇਆ।
ਜਦੋਂ ਉਹਨੇ ਧੱਕਾ ਮਾਰਿਆ ਜ਼ਮੀਨ ਤੇ ਬੈਠ ਗਏ, ਨੇਤਰਾਂ ਵਿੱਚ ਬੜੇ ਹੰਝੂ ਨੇ, ਅੱਖ ਲੱਗੀ ਸੁਪਨੇ ਵਿੱਚ ਭਗਵਾਨ ਦੇ ਨਾਲ, ਰੱਬ ਨਾਲ ਕੁਝ ਗੱਲਾਂ ਕੀਤੀਆਂ। ਭਗਵਾਨ ਆਖਦਾ ਕਿੱਥੇ ਗਿਆ ਸੀ? ਤੇ ਭਗਤ ਨਾਮਦੇਵ ਜੀ ਆਖਦੇ ਹਨ, ਕਹਿੰਦੇ ਮੈਂ ਤੈਨੂੰ ਮਿਲਣ ਵਾਸਤੇ ਮੰਦਰ ਗਿਆ ਸੀ। ਉਹ ਬੜਾ ਹੱਸਿਆ, ਬੜਾ ਖੁਸ਼ ਹੋਇਆ। ਭਗਤ ਨਾਮਦੇਵ ਜੀ ਆਖਦੇ ਨੇ ਕਮਾਲ ਦੀ ਗੱਲ ਹੈ, ਮੈਂ ਤੈਨੂੰ ਮਿਲਣ ਵਾਸਤੇ ਗਿਆ, ਪੁਜਾਰੀ ਨੇ ਧੱਕਾ ਮਾਰਿਆ, ਮੈਂ ਜ਼ਮੀਨ ਤੇ ਬੈਠਾ ਹੋਇਆ, ਤੁਸੀਂ ਹੱਸ ਰਹੇ ਹੋ, ਤੁਸੀਂ ਅੱਜ ਬੜੇ ਖੁਸ਼ ਹੋ। ਰੱਬ ਹੋਰ ਹੱਸਿਆ, ਬੜਾ ਖੁਸ਼ ਹੋਇਆ। ਰੱਬ ਜੀ ਤੁਸੀਂ ਹੱਸਦੇ ਕਿਉਂ ਹੋ? ਤੇ ਰੱਬ ਨੇ ਇੱਕ ਗੱਲ ਪੁੱਛੀ, ਭਗਤ ਨਾਮਦੇਵ ਕਿੱਥੇ ਗਿਆ ਸੀ? ਰੱਬ ਜੀ ਤੁਹਾਡੇ ਚਰਨਾਂ ਨਾਲ ਪਿਆਰ ਹੈ, ਮੰਦਰ ਗਿਆ ਸੀ। ਮੰਦਰ ਕਿਹਨੂੰ ਮਿਲਣ ਵਾਸਤੇ ਗਿਆ ਸੀ? ਤੁਹਾਨੂੰ। ਤੇ ਰੱਬ ਨੇ ਅੱਗੋਂ ਬੜਾ ਪਿਆਰਾ ਜਵਾਬ ਦਿੱਤਾ, ਕਹਿੰਦੇ ਜਿਸ ਮੰਦਰ ਵਿੱਚ ਤੂੰ ਮੈਨੂੰ ਮਿਲਣ ਵਾਸਤੇ ਗਿਆ ਹੈ, ਉਸ ਮੰਦਰ ਵਿੱਚ ਪੁਜਾਰੀ ਨੇ ਅੱਜ ਤੱਕ ਮੈਨੂੰ ਨਹੀਂ ਵੜਨ ਦਿੱਤਾ, ਤੈਨੂੰ ਕਿੱਥੋਂ ਵੜਨ ਦੇਵੇਗਾ, ਤੈਨੂੰ ਕਿੱਥੋਂ ਵੜਨ ਦੇਵੇਗਾ?
ਬਿਲਕੁਲ।
ਤੇ ਭਗਤ ਨਾਮਦੇਵ ਜੀ ਆਖਦੇ ਨੇ ਰੱਬ ਗੱਲ ਸਮਝ ਨਹੀਂ ਆਈ ਤੁਹਾਡੇ ਹੱਸਣ ਦਾ ਕਾਰਨ ਕੀ? ਰੱਬ ਨੇ ਜਿਹੜਾ ਜਵਾਬ ਦਿੱਤਾ, ਕਹਿੰਦੇ ਮੈਂ ਹੱਸਦਾ ਇਸ ਕਰਕੇ ਆ, ਖੁਸ਼ ਇਸ ਕਰਕੇ ਹੋ ਰਿਹਾ, ਮੈਂ ਅੱਜ ਦੇ ਦਿਨ ਤਾਂ ਇੰਤਜ਼ਾਰ ਕਰ ਰਿਹਾ ਸਾਂ ਕਦੋਂ ਪੁਜਾਰੀ ਤੈਨੂੰ ਧੱਕਾ ਮਾਰ ਜ਼ਮੀਨ ਤੇ ਡੇਗੇ ਤੇ ਮੈਂ ਡਿੱਗਿਆ ਹੋਇਆਂ ਨੂੰ, ਢੱਠਿਆਂ ਹੋਇਆਂ ਨੂੰ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇੱਕ ਐਸੀ ਥਾਂ ਦੇ ਦਿਆਂ ਜਿੱਥੇ ਧੱਕੇ ਮਾਰਨਾ ਤੇ ਬੜੇ ਦੂਰ ਦੀਆਂ ਬਾਤਾਂ ਨੇ, ਸਗੋਂ ਧੱਕੇ ਮਾਰਨ ਵਾਲੇ ਤੇਰੇ ਚਰਨਾਂ ਵਿੱਚ ਝੁਕ ਝੁਕ ਨਮਸਕਾਰਾਂ ਕਰਨਗੇ। ਤੇ ਬਾਣੀ ਦਾ ਮੈਨੂੰ ਬਚਨ ਚੇਤੇ ਆਉਂਦਾ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ਼ ਗੁਸਈਆਂ ਮੇਰਾ ਮਾਥੇ ਛਤਰ ਧਰੈ, ਜਾਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੁਹੀ ਟਰੈ, ਨੀਚਾ ਊਚ ਕਰੈ ਮੇਰਾ ਗੋਬਿੰਦ, ਕਾਹੂੰ ਤੇ ਨਾ ਡਰੈ।
ਕਰੇ ਕਾਹੂ ਤੇ ਨਾ ਡਰ।
ਮੈਂ ਬੇਨਤੀ ਕਰਾਂ, ਕਦੇ ਵੀ ਪੁਜਾਰੀ ਦਾ, ਮਹੰਤ ਦਾ ਗੁਰਦੁਆਰੇ ਉੱਤੇ ਕਬਜ਼ਾ ਨਾ ਹੋਣ ਦਿਆ ਜੀ। ਜੇ ਪੁਜਾਰੀ ਦਾ, ਮਹੰਤ ਦਾ ਕਬਜ਼ਾ ਹੋ ਗਿਆ, ਜੇ ਕਿਸੇ ਐਸੇ ਬੰਦੇ ਦਾ ਕਬਜ਼ਾ ਹੋ ਗਿਆ ਜਿਹੜਾ ਜ਼ਾਤ ਪਾਤ ਨੂੰ ਮੰਨਦਾ ਹੈ, ਨਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਰਹਿਣਾ ਤੇ ਨਾ ਗੁਰਮਤਿ ਨੇ ਰਹਿਣਾ। ਗੁਰਦੁਆਰੇ ਦੀ ਸੇਵਾ ਸੰਭਾਲ ਐਸੇ ਗੁਰਮੁਖਾਂ ਦੇ ਹੱਥ ਵਿੱਚ ਦਿਓ ਜਿਹੜੇ ਜ਼ਾਤ ਪਾਤ ਨੂੰ ਨਾ ਮੰਨਦੇ ਹੋਣ।
ਜਿਸ ਤਰ੍ਹਾਂ ਵੀਰ ਜੀ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ 1920 ਦੇ ਦਹਾਕੇ ਦੇ ਦੌਰਾਨ, 1920 ਤੋਂ ਪਹਿਲਾਂ ਵੀ ਮਹੰਤਾਂ ਦਾ ਸਿੱਖਾਂ ਦੇ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਸੀ। ਜਦੋਂ ਉਹਨਾਂ ਦਾ ਕਬਜ਼ਾ ਸੀ, ਗੁਰਮਤਿ ਨਾਂ ਦੀ ਕੋਈ ਵੀ ਚੀਜ਼ ਗੁਰੂ ਘਰਾਂ ਦੇ ਵਿੱਚ ਰਹਿ ਨਹੀਂ ਗਈ ਸੀ।
ਬਿਲਕੁਲ।
ਮੈਂ ਆਪ ਜੀ ਦੀ ਗੱਲ ਦੇ ਵਿੱਚ ਇੱਕ ਹੋਰ ਗੱਲ ਐਡ ਕਰਦਾ ਜਾਵਾਂ। ਆਪ ਜੀ ਨੇ ਭਗਤ ਨਾਮਦੇਵ ਜੀ ਦੀ ਘਟਨਾ ਨੂੰ ਬਿਆਨ ਕੀਤਾ। ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲਿਖਾ ਰਹੇ ਨੇ, ਚਾਰ ਭਗਤ ਆਏ ਸਨ।
ਕਾਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ, ਇਹਨਾਂ ਚਾਰਾਂ ਨੇ ਆਖਿਆ ਸੀ ਵੀ ਜੇਕਰ ਸਤਿਗੁਰੂ ਤੁਸੀਂ ਸ਼ੂਦਰਾਂ ਦੀ ਬਾਣੀ ਐਡ ਕਰਦੇ ਪਏ ਹੋ, ਸਾਡੀ ਵੀ ਬਾਣੀ ਐਡ ਕਰੋ।
ਬਿਲਕੁਲ। ਇਹਨਾਂ ਦੀਆਂ ਨਜ਼ਰਾਂ ਵਿੱਚ ਉਹ ਸ਼ੂਦਰ ਸਨ, ਭਗਤ ਕਬੀਰ ਜੀ ਤੇ ਭਗਤ ਨਾਮਦੇਵ ਜੀ।
ਸਾਹਿਬ ਨੇ ਆਖਿਆ ਸੀ ਵੀ ਬਿਲਕੁਲ, ਸਾਹਿਬ ਨੇ ਆਖਿਆ ਸੀ ਗੱਲ ਇੱਥੇ ਜ਼ਾਤ ਦੀ ਨਹੀਂ ਹੈ, ਗੱਲ ਇੱਥੇ ਹੈ ਵੀ ਉਹ ਉਹਨਾਂ ਦਾ ਅੰਦਰ ਪਰਮੇਸ਼ਰ ਦੇ ਨਾਲ ਜੁੜਿਆ, ਉਹਨਾਂ ਨੇ ਜੀਵਨ ਦੇ ਅੰਦਰ ਧਰਮ ਨੂੰ ਕਮਾਇਆ।
ਬਿਲਕੁਲ।
ਮਨੁੱਖਤਾ ਦੀ ਏਕਤਾ ਦੀ ਗੱਲ, ਸਿੱਖੀ ਸਿਧਾਂਤਾਂ ਦੀ ਗੱਲ ਕਹਿ ਸਕਦੇ ਹਾਂ, ਮਾਨਵਤਾ ਦੇ ਜਿਹੜੇ ਸਿਧਾਂਤ ਨੇ ਉਹਨਾਂ ਦੇ ਜੀਵਨ ਦੇ ਵਿੱਚ ਨੇ। ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਪਏ ਸਾਂ ਬ੍ਰੇਕ ਤੋਂ ਪਹਿਲਾਂ ਵੀ 40 ਈਸਾਈ ਧਰਮ ਦੇ ਵਿੱਚ ਪ੍ਰਵੇਸ਼ ਕਰਕੇ ਜਿਹੜੇ ਸਿੱਖ ਨੇ।
ਬਿਲਕੁਲ।
ਤੇ ਵੀਰ ਜੀ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ, ਅੱਜ ਹੀ ਨਹੀਂ ਹੋ ਰਿਹਾ, ਜਦੋਂ ਸ਼ੇਰੇ ਪੰਜਾਬ ਦੇ ਸਮੇਂ ਤੋਂ ਬਾਅਦ ਈਸਾਈ ਮਿਸ਼ਨਰੀ ਪੰਜਾਬ ਦੀ ਧਰਤੀ ਤੇ ਆਏ ਨੇ ਤੇ ਉਹਨਾਂ ਨੇ ਆ ਕਰਕੇ ਪ੍ਰਚਾਰ ਕੀਤਾ, ਉਸ ਵਕਤ ਵੀ ਬਹੁਤ ਜ਼ਿਆਦਾ ਜਿਹੜੇ ਸਿੱਖ ਸਨ, ਜਿਨ੍ਹਾਂ ਨੂੰ ਨੀਵੀਂ ਜ਼ਾਤ ਵਾਲੇ ਆਖਿਆ ਜਾਂਦਾ ਸੀ, ਜੋ ਸਿੱਖ ਧਰਮ ਨੂੰ ਛੱਡ ਕੇ ਈਸਾਈ ਧਰਮ ਦੇ ਵਿੱਚ ਪ੍ਰਵੇਸ਼ ਕਰ ਗਏ ਸਨ।
ਉਹ ਮਤਲਬ ਕਹਿਣ ਤੋਂ ਭਾਵ ਉਹ ਸਾਰੀ ਰਿਸਰਚ ਕਰਕੇ ਆਏ ਸਨ ਬਈ ਜੇ ਇੱਥੇ ਅਸੀਂ ਇਦਾਂ ਦੀਆਂ ਗੱਲਾਂ ਦਾ ਪ੍ਰਚਾਰ ਕਰਾਂਗੇ ਕਿ ਈਸਾਈ ਮਤ ਵਿੱਚ, ਕ੍ਰਿਸਚੀਅਨਿਟੀ ਵਿੱਚ ਸਾਰੇ ਬਰਾਬਰ ਨੇ, ਹਾਲਾਂਕਿ ਸਿੱਖ ਮਤ ਨੇ ਬੜੇ ਵਧੀਆ ਸਿਧਾਂਤ ਦੁਨੀਆ ਦੇ ਸਾਹਮਣੇ ਪੇਸ਼ ਕੀਤੇ, ਈਸਾਈ ਮਤ ਨੇ ਇਸ ਗੱਲ ਦਾ ਫਾਇਦਾ ਚੁੱਕ ਕੇ ਕਿ ਇਹਨਾਂ ਦਾ ਆਗੂ ਵੀ ਸੁੱਤਾ ਹੋਇਆ ਹੈ, ਪ੍ਰਚਾਰਕ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ, ਇਹਨਾਂ ਗੱਲਾਂ ਦਾ ਫਾਇਦਾ ਚੁੱਕ ਕੇ ਇਹਨਾਂ ਸਿੱਖਾਂ ਨੂੰ ਵਰਗਲਾਇਆ, ਆਪਣੇ ਧਰਮ ਵਿੱਚ ਪ੍ਰਵੇਸ਼ ਕਰਵਾਇਆ।
ਹਾਂਜੀ, ਬਿਲਕੁਲ ਬਿਲਕੁਲ।
ਇਹ ਵਿਚਾਰਾਂ ਫਿਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਮਾਂ ਹੋਇਆ ਇੱਕ ਛੋਟੇ ਜਿਹੇ ਬ੍ਰੇਕ ਦਾ। ਮੈਂ ਪਰਮਜੀਤ ਸਿੰਘ ਕੇਸਰੀ, ਵੀਰ ਗੁਰਦੀਪ ਸਿੰਘ ਇਸੇ ਵਿਸ਼ੇ ਨੂੰ ਅੱਗੇ ਲੈ ਕੇ ਤੁਰਾਂਗੇ। ਸਿੱਖ ਮਤ ਵਿੱਚ ਜ਼ਾਤ ਪਾਤ ਦੀ ਕੋਈ ਥਾਂ ਨਹੀਂ ਹੈ। ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ।